ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਹਾਂ ਆਪਾਂ। ਗੱਲ ਕਰਾਂਗੇ ਬੈਸਟਾਂ ਦੇ ਲਈ ਘੋੜੇ ਸੀਗੇ, ਫਿਰ ਨੁਕਰੇ ਕੌਣ ਲੈ ਗਿਆ ਜਿੱਤ ਕੇ ਫਿਰ ਅੱਜ ਬੈਸਟਾਂ ਵਾਲੇ ਘੋੜੇ ਤੇ ਪੂਰੇ ਟੂਰਨਾਮੈਂਟ ਦਾ ਬੈਸਟ ਰੇਡਰ ਤੇ ਜਾਫੀ ਕੌਣ ਬਣਿਆ, ਉਹਦੇ ਲਈ ਸੋਨੇ ਦੇ ਕੈਂਠੇ ਸੀਗੇ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚੈਨਲ ਤੱਕ ਬਣੇ ਰਹੋ ਤੇ ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰੀ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਗੱਲ ਕਰਾਂਗੇ ਟੌਪ ਦੇ ਕਬੱਡੀ ਟੂਰਨਾਮੈਂਟ Chachowal ਡਿਸਟ੍ਰਿਕਟ Jalandhar ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਜਿੱਥੇ ਫਾਈਨਲ ਮੈਚ ਹੋਇਆ ਸੀਗਾ ਫਗਵਾੜਾ ਟਾਈਗਰ ਤੇ ਸਰਹਾਲਾ ਰਣੂਆ, ਜਿੱਥੇ ਫਗਵਾੜਾ ਟਾਈਗਰ ਦੇ ਰਹੇ ਸਾਢੇ ਚੌਵੀ ਨੰਬਰ ਤੇ ਸਰਹਾਲਾ ਰਣੂਆ ਦੇ ਰਹੇ ਬੱਤੀ ਨੰਬਰ। ਫਸਟ ਰਹੀ ਟੀਮ ਸਰਹਾਲਾ ਰਣੂਆ ਤੇ ਸੈਕਿੰਡ ਰਹੀ ਟੀਮ ਫਗਵਾੜਾ ਟਾਈਗਰ। ਇੱਥੇ ਜਿਹੜੇ ਪੂਰੇ ਟੂਰਨਾਮੈਂਟ ਦਾ ਬੈਸਟ ਰੇਡਰ ਬਣਿਆ, ਉਹ ਬਣਿਆ ਜੋਤਾ ਮਹਿਮਦ ਵਾਲਿਆ ਮੁੰਡਾ, ਚਾਲੀ ਰੇਡਾਂ ਪਾਈਆਂ ਤੇ ਪੈਂਤੀ ਨੰਬਰ ਲਏ ਜੋਤੇ ਮਹਿਮਦ ਵਾਲੀ ਨੇ। ਤੇ ਪੂਰੇ ਟੂਰਨਾਮੈਂਟ ਦਾ ਬੈਸਟ ਜਾਫੀ ਬਣਿਆ ਲਵਲੀ ਮਹਿਮਦਵਾਲ ਮੁੰਡਾ, ਜਿਹਦੇ ਤੀਹ ਟੱਚ ਤੇ ਬਾਰਾਂ ਜੱਫੇ ਸੀਗੇ ਪੂਰੇ ਟੂਰਨਾਮੈਂਟ ਦੇ। ਤੇ ਬੈਸਟ ਫਾਈਨਲ ਮੈਚ 'ਚੋਂ ਬੈਸਟ ਰੇਡਰ ਬਣਿਆ ਜੋਤਾ ਮਹਿਮਦ ਵਾਲੀਆ, ਸੋਲਾਂ ਰੇਡਾਂ ਪਾਈਆਂ, ਪੰਦਰਾਂ ਨੰਬਰ ਲਏ ਮੁੰਡੇ ਨੇ। ਤੇ ਬੈਸਟ ਜਾਫੀ ਬਣਿਆ ਲਵਲੀ ਮਹਿਮਦ ਵਾਲੀਆ, ਜਿਹਦੇ ਬਾਰਾਂ ਟੱਚ ਸੀਗੇ ਤੇ ਚਾਰ ਜੱਫੇ ਸੀਗੇ। ਬੈਸਟਾਂ ਦੇ ਲਈ ਨੁਕਰੇ ਘੋੜੇ ਸੀਗੇ। ਪਹਿਲਾ ਇਨਾਮ ਇਕਾਹਠ ਹਜ਼ਾਰ ਸੀ, ਦੂਜਾ ਇਨਾਮ ਇਕਤਾਲੀ ਹਜ਼ਾਰ ਸੀ ਤੇ ਪੂਰੇ ਟੂਰਨਾਮੈਂਟ ਦਾ ਬੈਸਟ ਰੇਡਰ ਤੇ ਜਾਫੀ ਨੂੰ ਸੋਨੇ ਦੇ ਕੈਂਠੇ ਸੀਗੇ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ। ਧੰਨਵਾਦ, thank you.